ਨੂੰ ਸਵੇਰੇ 4 ਕੁ ਵਜੇ ਸੱਪ ਡੰਗ ਗਿਆ ਜੀ ਤੇ ਪਤਾ ਨਹੀਂ ਲੱਗਿਆ ਕੀ ਕਾਰਨ ਹੋਇਆ ਤੇ ਸਾਨੂੰ ਮਾਰਨਿੰਗ ਟਾਈਮ ਉੱਠ ਕੇ ਪਤਾ ਲੱਗਿਆ ਜੀ। ਤੇ ਬੱਚਾ ਕਹਿ ਰਹੀ, ਕਹਿੰਦੇ ਪੇਟ ਦਰਦ ਹੋ ਰਿਹਾ ਕਹਿੰਦੇ ਮੇਰੇ। ਤੇ ਉਸ ਤੋਂ ਬਾਅਦ ਸਾਨੂੰ ਦੇਖਿਆ ਸੀ, ਇੱਥੇ ਹਸਪੀਟਲ ਲੈ ਕੇ ਆਏ ਹਾਂ ਤੇ ਇੱਥੇ ਆ ਕੇ ਕਹਿੰਦੇ ਪੇਸ਼ੈਂਟ ਸਿੱਕ ਹੋ ਗਈ।
ਕੀ ਨਾਮ ਹੈ ਬੇਟੀ ਦਾ ਨਾਮ?
ਬੇਟੀ ਦਾ ਨਾਮ ਨਿਕਿਤਾ ਜੀ।
ਕਿੰਨੀ ਉਮਰ ਕਿੰਨੀ?
113 ਸੀਗੀ।
ਪੜ੍ਹਦੀ ਸੀ?
ਹਾਂਜੀ, ਛੇਵੀਂ ਚ ਹੋਈ ਸੀਗੀ ਹੁਣ।
ਨਹੀਂ, ਘਰ 'ਚ ਸੱਪ ਵੜਿਆ, ਪਤਾ ਨਹੀਂ ਲੱਗਿਆ?
ਸੱਪ 4 ਵਜੇ ਪਤਾ ਲੱਗਿਆ ਜਦੋਂ ਵਾਸ਼ਰੂਮ ਕਰਨ ਮਾਤਾ ਉੱਠੇ ਸੀਗੇ। ਹਾਂਜੀ, ਉਹਦੇ ਬੱਚੇ ਦੇ ਮਾਤਾ ਉੱਠੇ ਸੀਗੇ ਤੇ ਉਹਨਾਂ ਨੇ ਦੇਖਿਆ ਵਿਹੜੇ 'ਚ ਸੱਪ ਫਿਰ ਰਿਹਾ ਸੀਗਾ। ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਉਠਾਇਆ। ਮੈਨੂੰ ਵੀ ਪਤਾ ਨਹੀਂ ਸੀਗਾ, ਬੱਚਾ ਸੁੱਤਾ ਪਿਆ ਸੀਗਾ ਵੀ ਚਲੋ ਸੋ ਰਹੇ ਨੇ ਬੱਚੇ। ਤੇ ਉਹ ਸੱਪ ਦਾ ਜਾਂ ਮੈਂ ਦੇਖਿਆ, ਮੈਂ ਉੱਠ ਕੇ ਉਹਨੂੰ ਮਾਰਤਾ ਸੱਪ ਨੂੰ। ਤੇ ਉਸ ਤੋਂ ਬਾਅਦ ਫਿਰ ਜਦੋਂ ਮਾਰ ਮੂਰ ਕੇ ਉਹਨੂੰ ਦੱਬਤਾ, ਉਸ ਤੋਂ ਬਾਅਦ ਬੱਚੇ ਦਾ ਪਤਾ ਲੱਗੇ ਉੱਠ ਗਿਆ ਬੱਚਾ, ਕਹਿੰਦੇ ਮੇਰੇ ਪੇਟ 'ਚ ਦਰਦ ਹੋ ਰਿਹਾ।
ਕੋਈ ਸੱਪ ਨਹੀਂ ਵੱਢਿਆ, ਕੀ ਕਹਿੰਦੇ ਨੇ ਉਹਨੂੰ, ਸਾਨੂੰ ਪਤਾ ਨਹੀਂ ਲੱਗਿਆ ਹੈਗਾ, ਕੀ ਕਹਿੰਦੇ ਨੇ, ਜਦ ਅਸੀਂ ਨਭਾਉਣ ਲੱਗੇ ਉਦੋਂ ਦੇਖਿਆ।
ਕਦੋਂ ਦੀ ਗੱਲ ਹੈ?
ਇਹ ਸਵੇਰੇ 4 ਕੁ ਵਜੇ ਦੀ ਗੱਲ ਆ, 4:30 ਵਜੇ ਦੀ।
ਸੁੱਤੇ ਪਏ ਸੀਗੇ ਸਾਰੇ?
ਹਾਂਜੀ, ਸਾਰੇ ਸੁੱਤੇ ਪਏ ਸੀ, ਵਿਹੜੇ 'ਚ ਘੁੰਮ ਰਿਹਾ ਸੀ ਸੱਪ।
ਤੁਸੀਂ ਬਾਅਦ ਵਿੱਚ ਦੇਖਿਆ ਜਦੋਂ ਮਤਲਬ?
ਹਾਂਜੀ, ਮੈਂ ਵਾਸ਼ਰੂਮ ਕਰਨ ਜਦ ਜਾਣ ਲੱਗੀ ਹਾਂ ਉਦੋਂ ਦੇਖਿਆ। ਫਿਰ ਬੇਟੀ ਕਹਿੰਦੀ ਮੇਰੇ ਪੇਟ 'ਚ ਦਰਦ ਹੋ ਰਿਹਾ, ਉਲਟੀਆਂ ਆ ਰਹੀਆਂ ਨੇ ਮੈਨੂੰ। ਤੇ ਫਿਰ ਅਸੀਂ ਜਦ ਉਹਨੇ ਪੋਟੀ ਪਾਟੀ ਵਿੱਚ ਕਰ ਲਈ ਸਾਰਾ ਕੁਝ, ਫਿਰ ਅਸੀਂ ਉਹਨੂੰ ਕਿਹਾ ਤੈਨੂੰ ਦਿਖਾਣ ਲੈ ਕੇ ਜਾਵਾਂਗੇ ਵੀ ਤੂੰ ਥੋੜਾ ਜਿਹਾ ਉਹ ਕਰ। ਫਿਰ ਅਸੀਂ ਦਿਖਾਣ ਲੈ ਕੇ ਆਉਣ ਲੱਗੇ, ਜਦ ਨਵਾਉਣ ਲੱਗੇ ਤਾਂ ਫਿਰ ਉਹਦੇ ਵੱਢੇ ਹੋਏ ਸੀ ਦੋ ਜਗ੍ਹਾ ਚੂਹੇ ਨੇ।
ਸਾਡੇ ਕੋਲ ਇੱਕ 13 ਸਾਲ ਦੀ ਨਿਤਿਕਾ ਨਾਮ ਦੀ ਬੱਚੀ ਐਮਰਜੈਂਸੀ ਦੇ ਵਿੱਚ ਆਏ ਸਵੇਰ। ਉਹਨਾਂ ਦੇ ਘਰਦਿਆਂ ਦੇ ਅਕੋਰਡਿੰਗ ਕਿ ਉਹਨੂੰ ਸਨੇਕ ਬਾਈਟ ਹੋਇਆ। ਆਪਣੇ ਕੋਲ ਐਮਰਜੈਂਸੀ ਦੇ ਵਿੱਚ ਕਾਫੀ ਜਨਰਲ ਕੰਡੀਸ਼ਨ ਸਿੱਕ ਸੀ ਬੱਚੇ ਦੀ। ਜਦੋਂ ਲੈ ਕੇ ਆਏ, ਬੱਚਾ ਬੇਹੋਸ਼ ਸੀਗਾ ਬਿਲਕੁਲ ਹੀ। ਬੱਚੇ ਨੂੰ ਕੋਈ ਮਤਲਬ ਕੋਈ ਉਹਦੇ ਵਾਈਟਲ ਸਾਈਨਸ ਨਹੀਂ ਸੀ, ਬੀਪੀ ਪਲਸ ਵੀ ਲੋ ਸੀ ਬੱਚੇ ਦਾ। ਉਹਦੀ ਬਾਡੀ ਦੇ ਉੱਤੇ ਸਨੇਕ ਬਾਈਟ ਦੇ ਨਿਸ਼ਾਨ ਵੀ ਪਾਏ ਗਏ ਬੱਚੇ ਦੇ। ਜੋ ਉਹਨਾਂ ਨੇ ਉਹਦੇ ਘਰਦਿਆਂ ਨੇ ਸੱਪ ਦਿਖਾਇਆ ਸਾਨੂੰ ਮੋਬਾਈਲ ਦੇ ਵਿੱਚ, ਉਹਨਾਂ ਦੇ ਕੋਲ ਫੋਟੋ ਸੀਗੀ ਸੱਪ ਦੀ, ਕਾਮਨ ਕਰੇਟ ਜੋ ਦਿਖਾਇਆ ਉਹਨਾਂ ਨੇ, that was a very highly venomous snake ਹੁੰਦਾ ਉਹਦੀ। ਉਹ ਨਾਈਟ ਦੇ ਟਾਈਮ ਬਾਈਟ ਕਰਦੇ ਹੈਗੇ ਆ ਸਨੇਕ, ਔਰ ਇਸ ਬੱਚੇ ਨੂੰ ਵੀ ਨਾਈਟ ਦੇ ਟਾਈਮ ਹੀ ਬਾਈਟ ਹੋਇਆ। ਡਿਊਰਿੰਗ ਸਲੀਪਿੰਗ ਬੱਚੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਉਹਨਾਂ ਨੇ 4-5 ਘੰਟੇ ਘਰ ਹੀ ਇਦਾਂ ਲੰਘਾਤੇ, ਕਾਫੀ ਡਿਲੇ ਸਾਡੇ ਕੋਲ ਲੈ ਕੇ ਆਏ ਆ। ਉਦੋਂ ਤੱਕ ਤਾਂ ਉਹਦਾ ਜ਼ਹਿਰ ਕਾਫੀ ਬੱਚੇ ਨੂੰ ਦਿਮਾਗ ਨੂੰ ਵੀ ਕਾਫੀ ਬੇਹੋਸ਼ ਹੋ ਚੁੱਕਿਆ ਸੀ ਉਹਦਾ ਬੱਚਾ।
ਉਹ ਬੱਚੇ।